ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰਨਾਜ ਹੋ ਗਿਆ ਤਿਆਰ, ਗੁਰਨਾਜ ਦੇ ਮੰਮਾ ਵੀ ਤਿਆਰ ਹੋ ਗਏ ਨੇ। ਸਾਡੇ ਗੁਆਂਢ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਭੋਗ ਆ, ਉੱਥੇ ਚੱਲੇ ਆ। ਮੰਮੀ ਡੈਡੀ ਹੁਣੀ ਚਲੇ ਗਏ ਨੇ ਤੇ ਆਪਾਂ ਵੀ ਚੱਲਦੇ ਆ ਹੁਣ, ਬਸ ਤਿਆਰ ਹੋ ਗਏ ਆ। ਹੋ ਗਈਆਂ ਜੁੜੀਆਂ? ਭੱਜ ਭੱਜ ਕੇ, ਭੱਜ ਭੱਜ ਕੇ ਜੂੜੀਆਂ ਪਾਉਂਦੀਆਂ ਨੇ। ਚਲੋ ਚਲੋ ਫਿਰ ਚਲੋ।
ਲੇਡੀ ਦੀ ਲਾਈਫ ਨਹੀਂ ਹੁੰਦੀ ਹੈ ਮੰਮੀਆਂ ਦੀ, ਦੌੜ ਦੌੜ ਕੇ।
ਹਾਂ, ਮੰਮੀਆਂ ਜਿੰਨਾ ਚਿਰ ਦੌੜਨਗੀਆਂ ਨਾ, ਉਹਨਾਂ 'ਚ ਗੱਲ ਨਹੀਂ ਬਣਦੀ। ਹਾਂ, ਵੇਖੋ ਕੀ ਕਰਦੇ ਆ। ਚਲੋ
ਸੌਕਸ ਲਾਤੇ ਉਹਨਾਂ ਨੂੰ।
ਚਲੋ ਜਲਦੀ ਕਰੋ, ਅੱਜ ਸ਼ਾਇਦ ਅਸੀਂ ਅੰਬਾਲੇ ਵੀ ਜਾਈਏ, ਫੁੱਫੜ ਜੀ ਨਾਲ ਜਾਣਾ।
ਬਾਰੇ।
ਹਾਂ, ਅੰਬਾਲੇ ਜਾਣਾ ਅੱਜ। ਗਿੱਗ ਗਿਆ ਜੀ। ਭੱਜੋ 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 ਭੱਜੋ। ਆ ਗਿਆ।
ਉਹ ਦਾਦੀ ਨੂੰ ਭਜਾ ਭਜਾ ਮਾਰੇ।
ਲੰਗਰ ਵੀ ਛਕਿਆ ਕਿ ਨਹੀਂ?
ਆ ਲੰਗਰ ਇਹ ਛਕਣ ਡਈ ਆ, ਜਲੇਬੀਆਂ ਲਈ ਫਿਰੀ ਆ। ਉਹ ਗਊ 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 ਗਊ।
ਕੁਛ ਨਹੀਂ, ਕੁਛ ਨਹੀਂ ਕਹਿੰਦੀ। ਚਲੋ ਲਓ ਜੀ, ਆ ਗਏ ਮੱਥਾ ਟੇਕ ਕੇ, ਲੰਗਰ ਛਕ ਕੇ। ਹੁਣ ਤੁਰਿਆ ਵੀ ਨਹੀਂ ਜਾਂਦੇ ਆ।
ਲੰਗਰ ਛਕਣ ਹੀ ਨਹੀਂ ਦਿੰਦੀ ਉਹ।
ਉਹਦੇ ਆਉਂਦੀ ਆਉਂਦੀ ਦੋ ਵਾਰੀ ਡਿੱਗ ਪਈ ਆ।
ਥਾਲੀ 'ਚ ਵੜਨ ਨੂੰ ਹੋ ਜਾਂਦੀ।
ਦੋ ਵਾਰੀ ਡਿੱਗ ਪਈ ਹੈ, ਬਹੁਤਾ ਖਾ ਗਈ ਹੈ।
ਖਾਧਾ ਹੀ ਨਹੀਂ ਇਹਨੇ ਕੁਛ ਵੀ।
ਬਹਿ ਜਾ। ਹਾਂ, ਬਹਿ ਜਾ ਜੀ, ਫੱਟੀ ਜਾਂਦੀ ਹੈ।
ਨਹੀਂ, ਆ ਖੋਲ ਕੇ ਦੇ ਬਹਿਨੇ ਆ।
ਧੁੱਪੇ ਬਹਿਣ ਦੀਆਂ ਤਿਆਰੀਆਂ ਹੁੰਦੀਆਂ।
ਲਵਾ ਨਾ ਆ ਚੁੱਕ ਦੇ, ਆ ਚੁੱਕ ਦੇ।
ਬਹਿ ਜਾ, ਬਹਿ ਜਾ,
ਬਹਿ ਜਾ ਭਾਜੀ, ਬਹਿ ਜਾ, ਬਹਿ ਜਾ।
ਬਹਿ ਜਾ, ਬਹਿ ਜਾ, ਇਕੱਠੀ ਹੋ ਜਾਂਦੀ ਫਿਰ ਤੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹਿ ਜਾ, ਬਹਿ ਜਾ, ਇਕੱਠੀ ਹੋਈ ਹੈ।
ਬਹਿ ਜਾ ਉੱਤੇ ਤੇ ਇਕੱਠੀ ਹੋ ਜਾਂਦੀ ਫਿਰ।
ਹਾਂ ਹਾਂ, ਚੱਲ।
ਹਾਂ, ਚਲੋ।
ਹਾਂ, ਚੜ ਜਾ ਉੱਤੇ, ਚੱਲ ਬਾਪੂ ਕੋਲ। ਲੈ, ਉੱਠ ਕੇ ਕਹਿੰਦੀ ਤੈਨੂੰ ਕਹਿੰਦੀ ਪਾਪਾ ਉੱਧਰ ਜਾਣੀ।
ਹੈਂ? ਆਹੋ, ਬਲੂਨ ਲੈ ਕੇ ਦੇ।
ਤੇ ਤੂੰ ਬਲੂਨ ਲੈ ਆਉਣਾ ਉੱਥੇ।
ਲੈ ਲਾ ਕੇ ਦਿੱਤੇ ਹੀ, ਉੱਥੇ ਸੁੱਟਾਂ ਹੀ ਹੁਣ।
ਇੱਕ ਲਿਆ ਸੀ, ਦੋ ਉਹਨੂੰ ਦੇਤੇ ਸੀ। ਉਹ ਲੱਗ ਨਹੀਂ ਸੀ ਹੋਰ ਇੱਕ ਬੱਚਾ ਤੇ ਉਹ ਪਾੜ ਲਿਆ ਉੱਤੇ ਬਹਿ ਕੇ।
ਚਲੋ।
ਓਏ ਦੋਸਤੋ, ਜਾ ਰਹੇ ਹਾਂ ਅਸੀਂ ਅੱਜ ਅੰਬਾਲੇ। ਗੱਡੀ ਭਰੀ ਹੈ ਕੱਪੜੇ ਦੇ ਨਾਲ। ਪੈਲਸ ਵਾਸਤੇ ਕੱਪੜਾ ਮੰਗਾਇਆ ਫੁੱਫੜੀ ਹੋਣਾ ਦਾ, ਕੱਪੜਾ ਭੇਜ ਹੀ ਬਹੁਤ ਜ਼ਿਆਦਾ ਦਿੱਤਾ। ਇਹ ਹੁਣ ਉਹਨਾਂ ਨੂੰ ਵਾਪਸ ਕਰਕੇ ਆਉਂਦੇ ਹਾਂ, ਨਾਲੇ ਉਹਨਾਂ ਨੂੰ ਪੈਸਾ ਧੇਲਾ ਦੇ ਕੇ ਆਵਾਂਗੇ। ਅੱਜ ਚੱਲਦੇ ਹਾਂ ਅੰਬਾਲੇ। ਅੱਜ ਤੁਹਾਨੂੰ ਦਿਖਾਉਂਦੇ ਹਾਂ ਅੰਬਾਲਾ ਸ਼ਹਿਰ, ਜਿੱਥੋਂ ਪੈਲਸਾਂ ਦਾ ਕੱਪੜਾ ਮਿਲਦਾ। ਇੱਥੇ ਸਬਵੇ ਬਣਿਆ, KFC ਬਣਿਆ, ਡਰਾਈਵ ਥਰੂ ਬਣੇ ਨੇ। ਉਹ ਪਿੱਛੇ ਤਾਂ ਸ਼ਹਿਰ ਹੀ ਵਸਾਤਾ ਇਹਨਾਂ, ਬਰਗਰ ਕਿੰਗ, ਬੜਾ ਕੁਝ ਬਣ ਗਿਆ ਇੱਥੇ ਤੇ। ਵੈਲਿਊ ਹੋ ਗਈ ਜ਼ਮੀਨਾਂ ਦੀ। ਇਹ ਪਟਿਆਲਾ ਬਾਈਪਾਸ, ਜੰਗਲ 'ਚ ਮੰਗਲ ਲਾਤੇ ਨੇ। ਆ ਗਿਆ ਜੀ ਪਟਿਆਲਾ ਰਾਜਪੁਰਾ ਰੋਡ ਵਾਲਾ ਟੋਲ ਪਲਾਜ਼ਾ। ਲਓ ਜੀ, ਪਾਪੜ ਵਿਕਣ ਨੇ। ਕੌਣ ਕੌਣ ਖਾਣਾ ਪਸੰਦ ਕਰਦਾ ਪਾਪੜ? ਪਾਪੜ, ਪਾਪੜ, 10 ਰੁਪਏ ਪਾਪੜ। Rajpura station, railway station, railway line ਰਾਜਪੁਰੇ ਦੇ ਪਿੱਛੋਂ ਦੀ ਜਾ ਰਹੇ ਹਾਂ। ਪੁਲ ਬਣਿਆ ਇੱਥੇ, ਬੜਾ ਛੋਟਾ ਜਿਹਾ ਪੁਲ ਆ, ਟ੍ਰੈਫਿਕ ਜ਼ਿਆਦੀ ਹੈ, ਪੁਲ ਬਹੁਤ ਛੋਟਾ। ਲਓ ਜੀ, ਪਹੁੰਚ ਗਏ ਹਾਂ ਅੰਬਾਲਾ ਸਿਟੀ। ਇੱਧਰ ਸਾਹਮਣੇ ਬੱਸ ਸਟੈਂਡ ਤੇ ਲਾਗੇ ਕੱਪੜਾ ਮਾਰਕੀਟ। ਉੱਥੋਂ ਲੈਂਦੇ ਹਾਂ ਕੱਪੜਾ, ਲੈਣਾ ਨਹੀਂ ਸ਼ਾਇਦ ਦੇਣਾ ਅਸੀਂ ਮੋੜਨਾ ਹੈ, ਜ਼ਿਆਦਾ ਲੈ ਗਏ। ਠੀਕ ਹੈ, ਪਹੁੰਚਦੇ ਹਾਂ ਮਾਰਕੀਟ, ਤੁਹਾਨੂੰ ਵਿਖਾਉਂਦੇ ਹਾਂ। ਬਸ ਕਿੱਥੇ ਫਸਾਈ ਫਿਰਦਾ ਤੂੰ ਭਾਈ? ਚੱਲ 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 ਚੱਲ, ਤੋਰੀ ਚੱਲ, ਤੋਰੀ ਚੱਲ। ਆਈ ਰਿਕਸ਼ੇ ਵਾਵਾ, ਜਿੱਥੇ ਮਰਜ਼ੀ ਕੱਢ ਕੇ ਲੈ ਜਾਂਦੇ ਨੇ।
89।
ਇਹ ਵੇਟ ਲਿਖਿਆ ਹੁੰਦਾ ਉੱਤੇ ਨਾਲ?
90 50 मीटर लिखे हुए।
ਅੱਛਾ, ਮੀਟਰ।
90 50। नीचे वाला ब्राइट कट पहले।
ਕੌਣ?
ये है। और भी है।
ਇੰਨਾ ਮਟੀਰੀਅਲ ਫਾਲਤੂ ਹੀ ਚਲਾ ਗਿਆ ਸੀ। ਤੇ ਕੱਪੜਾ ਮਾਰਕੀਟ ਆ ਬੜੀ ਵੱਡੀ,
ये देखियो गणेश नीचे कहाँ गया? इधर पा रहे हो जी।
ਸਭ ਕੁਝ ਇੱਥੇ ਥੋਕਦਾ।
कंडे में ये निकाल।
ਮੈਟ ਵੀ ਮਿਲ ਜਾਂਦੇ ਨੇ ਇੱਥੋਂ। ਦੇਖੋ ਡਿਜ਼ਾਈਨ।
ਹਰ ਤਰ੍ਹਾਂ ਦਾ ਕੱਪੜਾ ਟੈਂਟਾਂ ਵਾਸਤੇ, ਪੈਲਸਾਂ ਵਾਸਤੇ, ਬਹੁਤ ਹੀ ਵਧੀਆ ਵਧੀਆ ਕੱਪੜੇ ਨੇ ਇਹਨਾਂ ਦੇ ਕੋਲ। ਜਿੰਨੇ ਵੀ ਟੈਂਟਾਂ ਵਾਲੇ, ਪੈਲਸਾਂ ਵਾਲੇ, ਸਾਰੇ ਇੱਥੇ ਹੀ ਖੜਦੇ ਨੇ। ਬਲਕ ਦੇ ਵਿੱਚ ਮਾਲ ਮਿਲਦਾ ਇੱਥੇ, ਜਿੰਨਾ ਮਰਜ਼ੀ ਲੈ ਲਓ। ਭੁੱਖ ਲੱਗ ਗਈ, ਇੱਥੇ ਖਲੋਤੇ ਆ। ਉਹ ਇੱਕ ਦੁਕਾਨ ਮਿਲੀ ਸਾਨੂੰ, ਛੋਲੇ ਭਟੂਰੇ ਬਣਾਉਂਦੇ ਨੇ। ਤਾਂ ਇਹ ਬੰਦੇ ਕਹਿੰਦੇ ਵੀ ਬੜੇ ਸਵਾਦ ਛੋਲੇ ਭਟੂਰੇ ਬਣਾਉਂਦਾ। ਹੁਣ ਫਿਰ ਖਾਂਦੇ ਆ। ਲਓ ਜੀ, ਖਾ ਪੀ ਕੇ ਤੁਰ ਪਏ ਆ ਹੁਣ। ਆਏ ਅੰਬਾਲੇ ਸ਼ਹਿਰ 'ਚ ਹੀ ਆ, ਥੋੜੀ ਦੇਰ ਤੱਕ ਬਾਹਰ ਨਿਕਲ ਜਾਂਗੇ। ਹੁਣ ਖਾ ਪੀ ਕੇ ਅੱਖਾਂ ਖੁੱਲੀਆਂ ਖੁੱਲੀਆਂ ਜਿਹੀਆਂ ਲੱਗਣ ਦਈਆਂ ਨੇ, ਏਦਾਂ ਹੁੰਦਾ ਜਿਵੇਂ ਬੈਟਰੀ ਚਾਰਜ ਹੋ ਗਈ ਹੈ। ਢਿੱਡ ਭਰਿਆ ਹੋਵੇ ਤਾਂ ਸਭ ਕੁਝ ਵਧੀਆ ਲੱਗਦਾ, ਭੁੱਖ ਲੱਗੀ ਹੋਵੇ ਤਾਂ ਕੁਛ ਨਹੀਂ ਲੱਭਦਾ ਹੁੰਦਾ ਫਿਰ। ਦੂਸਰੇ ਰਸਤੇ ਚੱਲੇ ਅਸੀਂ ਹੁਣ, ਆਉਂਦੇ ਆ ਅਸੀਂ ਦੂਸਰੇ ਰਸਤੇ ਆਏ ਹਾਂ, ਹੁਣ ਇਹ ਜਾਂਦੇ ਹਾਂ ਇੱਕ ਹੋਰ ਰਸਤਾ ਵਿੱਚੋਂ ਦੀ ਸ਼ਾਰਟ, ਇਹ ਵੀ ਵਹਿੰਦੇ ਜਾਂਦੇ ਕਿਹੋ ਜਿਹਾ। ਲਓ ਜੀ, ਪਹੁੰਚ ਗਏ ਆ ਘਰ। ਮੈਨੇ ਕੀ ਕਰਨ ਦੇ ਨੇ, ਡੈਡੀ ਸੁੱਤੇ ਨੇ, ਅੰਗਦ ਗੇਮ ਖੇਡਣ ਦੇ ਆ ਫੋਨ ਤੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੁਣ ਚਾਹ ਬਣਾ ਕੇ ਪੀਂਦੇ ਆ। ਚਾਹ ਪੀਏ? ਪੀਣੀ?
ਪੀ ਲਾਂਗੇ।
ਚਲ ਠੀਕ ਹੈ, ਚਾਹ ਬਣਾ ਕੇ ਪੀਂਦੇ ਆ, ਫਿਰ ਥੋੜਾ ਦਿਮਾਗ ਸੈੱਟ ਹੋਏਗਾ, ਥੱਕ ਗਏ ਆ। ਲਓ ਜੀ, ਅੰਗਦ ਨੇ ਸਕੂਟਰੀ ਧੋਤੀ ਵੱਡੇ ਪਾਪਾ ਦੀ, ਵੱਡੇ ਪਾਪਾ ਦੀ, ਮੰਮਾ ਦੀ, ਦੋਵਾਂ ਦੀ, ਦੋਵਾਂ ਦੀ ਹੋਈ ਹੈ। ਆਪਣਾ ਮੋਟਰਸਾਈਕਲ ਨਹੀਂ ਧੋਣਾ?
ਕਿਹੜਾ ਆਪਣਾ?
ਹਾਂ।
ਸਾਫ ਆ ਜੇ।
ਲਿਸ਼ਕਾ ਦਿੱਤੀ ਹੈ ਯਾਰ। ਚਲੋ ਠੀਕ ਹੈ, ਸ਼ਾਬਾਸ਼, ਵੈਰੀ ਗੁੱਡ।
ਨਹੀਂ ਨਾਜੇ ਦੇ ਬੂਟ, ਦੇ ਬੂਟ।
ਸਾਰਿਆਂ ਨੇ ਧੱਕ ਨਹੀਂ ਲਾਜਣ ਨੂੰ।
ਆ
ਇੱਥੇ ਪਾਉਣੇ ਨੇ ਹੈਂ?
ਵੇਖ ਤੇ ਲੈਣ ਮਾਂ ਪਿਓ, ਵੇਖ ਲਵੇ।
ਇੱਥੇ ਵੇਖਣ ਤੇ ਉਹਨੂੰ ਪਾਓ, ਉਹਨੇ ਵੇਖਣਾ ਆ। ਆ ਲਾ ਲਓ ਨਾ ਤਾਂ ਕੰਬਲ।
ਕੰਮ ਰਹਿਣ ਦੇ।
ਚੱਲ।
ਪੈਰ ਕਿਸੇ ਵੇਲੇ ਮਿਲ ਕੇ ਆਈ ਹੈ ਥੱਲੇ ਆਪ ਲਿਬੜੀ ਪਈ।
ਏਦਾਂ ਹੀ ਭੱਜ ਜਾਂਦੀ ਹੈ।
ਲੈ।
ਚੱਲ।
ਵਧੀਆ ਸਗੋਂ।
ਹਾਂ, ਠੀਕ ਨੇ, ਜਰਾਬਾਂ ਗਰਮ ਦੇ ਨਾਲ ਬੜੇ ਸੋਹਣੇ ਆਉਂਦੇ।
ਹਾਂ, ਸੋਹਣਾ ਡਿਜ਼ਾਈਨ ਫੈਂਸੀ ਦੇ ਆ, ਫੈਂਸੀ ਬੂਟ ਤੇਰੇ ਹੱਥ ਹੈ।
ਹਾਂ,
ਹਾਂ,
ਉਹ ਵੇਖ ਫੁੱਲ ਵਰਗੇ ਨੇ।
ਸੋਹਣੇ ਨੇ ਉਹ ਵੱਡੇ ਪਾਪਾ ਦਾ।
ਸੋਹਣੇ ਬੂਟੇ, ਸੋਹਣੇ ਬੂਟੇ।
ਚੱਲ ਕੇ ਵਿਖਾ।
ਤੁਰ ਕੇ ਵਿਖਾਓ, ਤੁਰ ਕੇ ਖਾਓ।
ਓ ਵਾਓ, ਹੈ ਨਾ?
ਉਧਰ ਜਾ ਕੇ ਵੱਡੇ ਪਾਪਾ ਨੂੰ ਦਿਖਾ ਕੇ ਆਓ।
ਜਾ ਵੱਡੇ ਪਾਪਾ ਨੂੰ ਵਿਖਾ।
ਮੈਨੂੰ ਵਿਖਾ।
ਵੱਡੇ ਨੇ ਥੋੜੇ ਨਾ।
ਨਹੀਂ, ਕੋਈ ਨਹੀਂ ਵੱਡੇ।
ਆ ਜਾ,
ਤੁਰਨ ਕਿਵੇਂ ਡਈ ਹੈ?
ਮੁੰਜੀ
ਆ ਜਾਓ, ਆ ਜਾਓ। ਇਹ ਮੈਨੂੰ ਵਿਖਾ, ਇੱਧਰ ਆ।
ਮੈਂ ਵੀ ਲਿਆਂਦੇ ਆਪਣੇ।
ਉਹ ਦਾਦੀ ਦੇ ਵੀ ਸ਼ੂਜ਼ ਆਏ ਨੇ।
ਮੈਂ ਵੀ ਲਿਆਂਦੇ।
ਹਾਂ,
ਦੁੱਧੂ ਦਾ ਭੁੱਲ ਗਿਆ
ਮੰਮੀ ਮੇਰੇ ਨੇ।
ਦਾਦੀ ਦੇ ਹੋਰ।
ਹੈ, ਦੁੱਧੂ ਦਾ ਭੁੱਲ ਗਿਆ।
ਹਾਂ, ਸੋਹਣੇ ਜੁੱਤੇ।
ਮੈਂ ਤੈਨੂੰ
ਹੋਰ ਉਹਨੇ ਇੱਕ ਵਿਖਾਏ, ਭਾਰੇ ਬੜੇ ਸੀ ਉਹ।
ਹਾਂ,
ਇੱਕ ਤਾਂ ਉੱਤੇ ਲੱਤ ਜੀ ਵਾਲੇ, ਉਹ ਨਹੀਂ ਮੈਂ ਫਿਰ ਪੈਂਦੇ ਹੈ ਨਹੀਂ ਗੇ।
ਜਾ ਨਵੇਂ ਬੂਟ ਪਾ ਕੇ ਹੁਣ ਘੁੰਮ ਫਿਰ ਆਓ ਦਾਦੀ ਕੋਲ।
ਅਗਮ ਅਗਮ ਮੀਰਾ, ਅਗਮ ਮੀਰਾ ਹੈ ਉਹ ਮਰ ਗਈ।
ਦੋਸਤੋ, ਗੁਰਨਾਜ ਤੇ ਸ਼ੂਜ਼ ਲੈ ਕੇ ਖੁਸ਼ ਹੋ ਗਿਆ। ਇੰਨਾ ਖੁਸ਼ ਹੈ ਕਿ ਡਾਂਸ ਹੀ ਕਰੀ ਜਾਣ ਡਿਆ। ਅੱਜ ਦਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕੱਲ ਇੱਕ ਨਵੇਂ ਬਲੌਗ ਦੇ ਵਿੱਚ। ਤਦ ਤੱਕ ਸਤਿ ਸ਼੍ਰੀ ਅਕਾਲ, ਬਾਏ ਬਾਏ।